ਆਪ ਦੀ ਗਿਆਤ ਲਈ ਅਰਜ਼ ਕਰਾਂ, ਵਿਦਵਾਨਾਂ ਨੇ ਤਿੰਨ ਤਰ੍ਹਾਂ ਦੀਆਂ ਅਸੰਤੁਸ਼ਟੀਆਂ ਮੰਨੀਆਂ ਨੇ: ਪਰਿਵਾਰਕ ਅਸੰਤੁਸ਼ਟੀ, ਵਿਵਹਾਰਕ ਅਸੰਤੁਸ਼ਟੀ, ਵਿਅਕਤੀਗਤ ਅਸੰਤੁਸ਼ਟੀ। ਪਰਿਵਾਰਕ ਅਸੰਤੁਸ਼ਟੀ, ਪਹਿਚਾਣ ਕੀ ਹੋਵੇਗੀ? ਇਹ ਮਨੁੱਖ ਗਿਲਾ ਹੀ ਕਰਦਾ ਰਹੇਗਾ ਹਰ ਜਗ੍ਹਾ, ਜੈਸਾ ਭਰਾ ਚਾਹੀਦਾ ਸੀ ਵੈਸਾ ਨਹੀਂ ਹੈ, ਤਾਂ ਦੁਖੀ ਹਾਂ। ਜੈਸੀ ਔਲਾਦ ਚਾਹੀਦੀ ਸੀ ਵੈਸੀ ਨਹੀਂ ਹੈ, ਤਾਂ ਦੁਖੀ ਹੈ। ਜੈਸੀ ਪਤਨੀ ਚਾਹੀਦੀ ਸੀ ਵੈਸੀ ਨਹੀਂ ਹੈ, ਤਾਂ ਰੋਂਦਾ ਪਿਆ, ਪਿੱਟਦਾ ਪਿਆ। ਜੈਸਾ ਪਤੀ ਚਾਹੀਦਾ ਸੀ ਵੈਸਾ ਨਹੀਂ ਹੈ, ਤਾਂ ਦੁਖੀ ਹੈ, ਕਲਪ ਰਹੀ ਹੈ। ਜੈਸੇ ਮਾਂ ਬਾਪ ਚਾਹੀਦੇ ਸਨ ਵੈਸੇ ਨਹੀਂ ਨੇ, ਤਾਂ ਕੋਈ ਮਾਂ ਬਾਪ ਤੋਂ ਅਸੰਤੁਸ਼ਟ, ਕੋਈ ਭੈਣ ਤੋਂ ਅਸੰਤੁਸ਼ਟ, ਕੋਈ ਭਰਾ ਤੋਂ, ਕੋਈ ਪਤਨੀ ਤੋਂ, ਕੋਈ ਪਤੀ ਤੋਂ, ਕੋਈ ਬੱਚਿਆਂ ਤੋਂ। ਇਹਨੂੰ ਪਰਿਵਾਰਕ ਅਸੰਤੁਸ਼ਟੀ ਕਹਿੰਦੇ। ਇਹ ਮਨੁੱਖ ਪਰਿਵਾਰਕ ਤਲ ਤੇ ਅਸੰਤੁਸ਼ਟ ਹੈ। ਤੇ ਜੋ ਆਪਣੇ ਪਰਿਵਾਰ ਤੋਂ ਅਸੰਤੁਸ਼ਟ ਹੈ, ਗੁਰਬਾਣੀ ਕਹਿੰਦੀ ਇਹਦੀਆਂ ਨਜ਼ਰਾਂ ਦੂਜਿਆਂ ਦੇ ਪਰਿਵਾਰ ਤੇ ਹੋਣਗੀਆਂ। ਲੋਭਾਦ ਦ੍ਰਿਸ਼ਟ ਪਰ ਗ੍ਰਿਹੰ, ਪਰ ਗ੍ਰਿਹੰ, ਦੂਜੇ ਦਾ ਘਰ। ਲੋਭਾਦ ਦ੍ਰਿਸ਼ਟ ਪਰ ਗ੍ਰਿਹੰ ਜਦ ਬਿਧ ਆਚਰਣੰ। ਇਹ ਆਚਰਣ ਤੋਂ ਹੀਣਾ ਹੋਵੇਗਾ, ਇਹਦੀ ਦ੍ਰਿਸ਼ਟੀ ਆਪਣੇ ਘਰ ਦੇ ਚ ਨਹੀਂ ਹੋਵੇਗੀ। ਕਿਉਂ? ਆਪਣੇ ਘਰ ਤੋਂ ਅਸੰਤੁਸ਼ਟ, ਆਪਣੇ ਪਰਿਵਾਰ ਤੋਂ ਅਸੰਤੁਸ਼ਟ। ਇਹਦੀ ਦ੍ਰਿਸ਼ਟੀ ਹਰ ਵਕਤ ਦੂਜੇ ਦੇ ਘਰ ਦੇ ਵਿੱਚ। ਭਾਵੇਂ ਇਹਦੇ ਹੱਥ ਤੇ ਨਹੀਂ ਪਹੁੰਚ ਸਕਦੇ, ਦ੍ਰਿਸ਼ਟੀ ਤੇ ਪਹੁੰਚਦੀ ਹੈ। ਭਾਵੇਂ ਇਹਦੇ ਪੈਰ ਨਾ ਪਹੁੰਚ ਸਕਣ, ਦ੍ਰਿਸ਼ਟੀ ਤੇ ਪਹੁੰਚਦੀ ਹੈ। ਦੂਸਰਾ, ਵਿਵਹਾਰਕ ਅਸੰਤੁਸ਼ਟੀ। ਜੈਸੀ ਪ੍ਰਾਲਬਧ ਹੈ, ਜੈਸੀ ਉਪਜੀਵਿਕਾ ਹੈ, ਜੋ ਕੁਝ ਮਿਲ ਰਿਹਾ ਹੈ, ਧਨ ਕਬੂਲ ਨਹੀਂ, ਠੀਕ ਨਹੀਂ ਹੈ। ਜੋ ਕੁਝ ਉਪਜੀਵਿਕਾ ਲਈ ਆ ਰਿਹਾ ਹੈ, ਕਬੂਲ ਨਹੀਂ, ਅਸੰਤੁਸ਼ਟ। ਹੁਣ ਐਸੇ ਮਨੁੱਖ ਦੀ ਦ੍ਰਿਸ਼ਟੀ, ਚੂੰਕਿ ਆਪਣਾ ਧਨ ਸੰਪਦਾ ਦੇ ਉੱਤੇ ਤੇ ਅਸੰਤੁਸ਼ਟ ਹੈ, ਇਹਦੀ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਹੋਵੇ, ਦੂਜਿਆਂ ਦੀ ਸੰਪਦਾ ਤੇ ਹੋਵੇ, ਕਿਉਂਕਿ ਆਪਣੇ ਦੇ ਉੱਤੇ ਅਸੰਤੁਸ਼ਟ। ਦੁਨੀਆ ਇਸੇ ਢੰਗ ਨਾਲ ਜੀਂਦੀ ਹੈ।